ਸਤਿ ਸ਼੍ਰੀ ਅਕਾਲ ਪੰਜਾਬੀਓ, ਕਿਵੇਂ ਹੋ? ਉਮੀਦ ਕਰਦਾ ਵਧੀਆ ਹੋਵੋਗੇ। ਰਾਜੇ, ਹਾਜ਼ਰ ਹਾਂ ਤੁਹਾਡੇ ਸਾਹਮਣੇ ਫਿਰ ਇੱਕ ਨਵੀਂ ਨੋਟੀਫਿਕੇਸ਼ਨ ਲੈ ਕੇ, ਫਿਰ ਭਰਤੀ ਦੀ ਜਾਣਕਾਰੀ ਲੈ ਕੇ। ਜਾਣਕਾਰੀ ਦੇ ਲਈ ਪੂਰੀ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ ਤੇ ਚੈਨਲ ਨਾਲ ਜੁੜੇ ਰਹੋ। ਮੇਕ ਸ਼ੋਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕੀਤਾ ਹੋਵੇ, ਨਾਲ ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ, ਕਿਉਂਕਿ ਨਵੀਂ ਨੋਟੀਫਿਕੇਸ਼ਨ ਜਦ ਵੀ ਆਵੇਗੀ, ਤੁਹਾਨੂੰ ਜਿਹੜੀ ਤੁਹਾਡੇ YouTube ਤੇ ਤੁਹਾਨੂੰ ਨੋਟੀਫਿਕੇਸ਼ਨ ਸ਼ੋ ਹੋ ਜਾਏਗੀ ਕਿ ਬਈ ਚੈਨਲ ਦੁਆਰਾ ਇਹ ਇਹ ਵੈਕੈਂਸੀ ਦੀ ਇਹ ਵੀਡੀਓ ਅਪਲੋਡ ਕੀਤੀ ਗਈ, ਤਾਂ ਤੁਸੀਂ ਈਜ਼ੀਲੀ ਜਿਹੜਾ ਇਸ ਨੂੰ ਪਕੜ ਸਕਦੇ ਹੋ, ਦੇਖ ਸਕਦੇ ਹੋ। ਨੰਬਰ ਆਫ ਪੋਸਟ ਕਿੰਨੀਆਂ ਨੇ ਭਾਈ? ਨੰਬਰ ਆਫ ਪੋਸਟ ਨੇ 11, ਠੀਕ ਹੈ ਜੀ। ਐਕਚੁਅਲ ਵੈਕੈਂਸੀਜ਼ ਜਨਰਲ ਦੀਆਂ ਕਿੰਨੀਆਂ ਨੇ ਤੇ ਐਂਟੀਸਪੇਟਡ ਕਿੰਨੀਆਂ ਨੇ? ਜਨਰਲ ਦੀ ਇੱਕ ਹੈ, ਐਂਟੀਸਪੇਟਡ ਜਿਹੜੀ SC MB ਦੀ ਇੱਕ ਹੈ, ਜਨਰਲ ਵੂਮਨ ਇੱਕ ਹੈ, EWS woman ਇੱਕ ਹੈ, SCRO ਜਿਹੜੇ ਇੱਕ ਹਨ, ESM ਇੱਕ ਹੈ, BC OBC ਇੱਕ ਹੈ ਵੂਮਨ ਦੀ, SC MB ਇੱਕ ਹੈ, ਦੋ ਹੈ ਵੂਮਨ ਦੀਆਂ, ਠੀਕ ਹੈ ਜੀ। ਇਹ ਤਾਂ ਤੁਹਾਡੀ ਹੋ ਗਈ ਵੈਕੈਂਸੀਆਂ। ਟੋਟਲ ਪੰਜ ਵੈਕੈਂਸੀਆਂ ਜਨਰਲ ਦੀਆਂ ਨੇ ਔਰ ਦੂਸਰੀਆਂ ਨੇ ਤੇ 6 ਜਿਹੜੀਆਂ ਐਂਟੀਸਪੇਟਡ ਨੇ। 500 ਜਿਹੜੇ ਪੰਜ ਜਿਹੜੀ ਐਕਚੁਅਲ ਨੇ ਤੇ 6 ਜਿਹੜੀਆਂ ਐਂਟੀਸਪੇਟਡ ਨੇ। ਹੁਣ ਪੇ ਕੀ ਰਹੇਗੀ, ਏਜ ਲਿਮਟ ਕੀ ਰਹੇਗੀ, ਦੇਖਦੇ ਹਾਂ। ਪੇ ਤੁਹਾਨੂੰ ਪਤਾ ਅੱਜ ਕੱਲ੍ਹ 29,200 ਹੀ ਮਿਲ ਰਹੀ ਆ। ਐਜੂਕੇਸ਼ਨ ਕੁਆਲੀਫਿਕੇਸ਼ਨ ਕੀ ਹੈ ਭਾਈ? ਕਲਰਕ ਆ ਤੇ ਮਤਲਬ ਤੁਹਾਨੂੰ ਸਿੰਪਲ ਗ੍ਰੈਜੂਏਸ਼ਨ ਚਾਹੀਦੀ ਆ, ਪਲੱਸ ਤੁਸੀਂ 10ਵੀਂ ਚ ਪੰਜਾਬੀ ਪੜ੍ਹੀ ਹੋਣੀ ਚਾਹੀਦੀ ਆ, ਨਾਲ ਤੁਹਾਨੂੰ ਕੰਪਿਊਟਰ ਦੀ ਨੌਲੇਜ ਹੋਣੀ ਚਾਹੀਦੀ ਆ। ਏਜ ਤੁਹਾਡੀ 18 ਤੋਂ 37 ਸਾਲ, ਪਲੱਸ ਰਿਲੈਕਸੇਸ਼ਨ ਮਿਲ ਜਾਏਗੀ, ਜਿੱਦਾਂ SC category ਨੂੰ 5 ਸਾਲ ਦੀ ਆ, BC category ਨੂੰ 3 ਸਾਲ ਦੀ ਆ, ਬਾਕੀ ਹੈਂਡੀਕੈਪਡ ਜਾਂ ਹੋਰ ਵੀ ਜਿਹੜੇ ਕੋਟੇ ਨੇ 5 ਤੋਂ 10 ਸਾਲ ਦੀ ਉਹਨਾਂ ਨੂੰ ਉਹਨਾਂ ਦੇ ਕੈਟਾਗਰੀ ਵਾਈਜ਼ ਮਿਲ ਜਾਂਦੀ ਹੈਗੀ ਆ, ਠੀਕ ਹੈ ਜੀ। ਇਹ ਤਾਂ ਹੋ ਗਈਆਂ ਵੈਕੈਂਸੀਆਂ। ਹੁਣ ਇਹ ਵੀ ਤਾਂ ਦੇਖ ਲਈਏ ਨਿਕਲੀਆਂ ਕਾਹਦੇ ਵਿੱਚ ਨੇ ਰਾਜੇ। ਇਹ ਤੁਹਾਡੀਆਂ ਨਿਕਲੀਆਂ ਨੇ Office of District and Session Judge, ਸ਼ਹੀਦ ਭਗਤ ਸਿੰਘ ਨਗਰ, ਠੀਕ ਹੈ, ਜਿਹਨੂੰ ਕੀ ਬੋਲਦੇ ਆ ਆਪਾਂ? SBS ਨਗਰ, ਜਾਂ ਅਸੀਂ ਕੀ ਬੋਲਦੇ ਆ? ਨਵਾਂ ਸ਼ਹਿਰ, ਠੀਕ ਹੈ ਜੀ। ਨਵਾਂ ਸ਼ਹਿਰ ਬੋਲਦੇ ਆ ਜਿਹਨੂੰ ਆਪਾਂ। ਪੁਰਾਣਾ ਨਾਮ ਇਹਦਾ ਨਵਾਂ ਸ਼ਹਿਰ ਸੀਗਾ, ਜਿਹੜਾ ਨਵਾਂ ਜਿਹੜਾ ਨਾਮ ਸ਼ਹੀਦ ਭਗਤ ਸਿੰਘ ਨਗਰ ਹੋ ਗਿਆ। ਹੁਣ ਲਾਸਟ ਡੇਟ ਆ ਭਾਈ ਤੁਹਾਡੀ 30 ਤਰੀਕ 2025, 5 ਵਜੇ ਤੱਕ, ਸ਼ਾਮ ਤੱਕ ਪਹੁੰਚਾ ਦਿਓ ਆਪਣੀਆਂ। ਤੁਹਾਨੂੰ ਪਤਾ ਹੀ ਆ, ਤੁਸੀਂ ਕਾਫੀ ਵਾਰ ਫਾਰਮ ਫਿਲ ਕੀਤੇ ਹੋਣਗੇ, ਠੀਕ ਹੈ ਨਾ। ਇਹਦੇ ਵਿੱਚ ਨਾ ਇੱਕ ਹੋਰ ਹੈ ਵੈਕੈਂਸੀ ਹੈਗੀ ਹੈ, ਦੇਖੋ ਨਾ ਲਿਖਿਆ ਹੋਇਆ, "Invited up to filling 11 post, 6 anticipated post of stenographer." Stenographer ਦੀਆਂ ਜਿਹੜੀਆਂ 6 ਪੋਸਟ ਨੇ, initially period of 6 month, 6 month ਲਈ ਤੁਹਾਨੂੰ ਜਿਹੜਾ ਰੱਖਿਆ ਜਾਵੇਗਾ, ਠੀਕ ਹੈ। ਇਹ ਕਲਰਕ ਦੀ ਨਹੀਂ ਬਲਕਿ stenographer ਦੀ ਜਿਹੜੀ ਹੈਗੀ ਹੈ ਨਾ, ਉਹਦੀ ਰਿਕਰੂਟਮੈਂਟ ਆ ਆਨਰੇਬਲ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੀ ਮਨਜ਼ੂਰੀ ਨਾਲ ਹੀ ਹੋ ਰਹੀ ਆ। 11 ਪੋਸਟਾਂ ਹੋ ਗਈਆਂ ਤੁਹਾਡੀਆਂ, ਐਜੂਕੇਸ਼ਨ ਕੁਆਲੀਫਿਕੇਸ਼ਨ ਹੋ ਗਈ। ਤੁਹਾਨੂੰ ਇਹਦੇ ਵਿੱਚ ਨਾ ਆਪਣੇ ਜਿਹੜੀ ਸ਼ਾਰਟ ਹੈਂਡ ਵੀ ਜ਼ਰੂਰ ਆਉਣੀ ਆਉਣੀ ਚਾਹੀਦੀ ਆ, ਕਿਉਂਕਿ stenographer ਦਾ ਕੰਮ ਹੀ ਸਾਰਾ ਸ਼ਾਰਟ ਹੈਂਡ ਦੇ ਸਿਰ ਤੇ ਹੈਗਾ। ਬਾਕੀ ਮੋਸਟਲੀ ਨਾ ਇਹ ਜਿਹੜੀਆਂ ਵੈਕੈਂਸੀ ਖਾਲੀ ਚੱਲ ਜਾਂਦੀਆਂ, ਕਿਉਂਕਿ ਸ਼ਾਰਟ ਹੈਂਡ ਬਹੁਤ ਘੱਟ ਬੱਚੇ ਜਾਣਦੇ ਹਨ ਜਾਂ ਘੱਟ ਇੰਟਰਸਟਡ ਨਾਲ ਸਿੱਖਦੇ ਹਨ, ਠੀਕ ਹੈ। ਸਿਲੈਕਸ਼ਨ ਪ੍ਰੋਸੀਜਰ ਕੀ ਹੈਗਾ ਆ? ਦੇਖੋ, ਸਿਲੈਕਸ਼ਨ ਪ੍ਰੋਸੀਜਰ ਸਿੰਪਲ ਹੈਗਾ। ਇੰਗਲਿਸ਼ ਸ਼ਾਰਟ ਹੈਂਡ ਤੁਹਾਡਾ ਟੈਸਟ ਹੋਏਗਾ 80 ਵਰਡ ਪਰ ਮਿੰਟ ਤੇ 20 word per minute in transcription, okay. ਇਹ ਜਿਹੜਾ ਤੁਹਾਡਾ ਬੇਸਿਕ ਜਿਹਾ ਸਿਲੈਕਸ਼ਨ ਪ੍ਰੋਸੀਜਰ ਹੋਏਗਾ। ਵੈਸੇ ਤਾਂ ਪੇਪਰ ਹੁੰਦਾ, ਪਰ ਇਸ ਨੋਟੀਫਿਕੇਸ਼ਨ ਵਿੱਚ ਕੁਛ ਨਾ ਖਾਸ ਮੈਂਸ਼ਨ ਨਹੀਂ ਕੀਤਾ ਕਿ ਪੇਪਰ ਵੀ ਹੋਏਗਾ, ਠੀਕ ਹੈ ਜੀ।
ਬਾਕੀ ਕੋਈ ਜ਼ਿਆਦਾ ਲੰਮਾ ਚੌੜਾ ਪ੍ਰੋਸੀਜਰ ਨਹੀਂ। ਜੇ ਤੁਹਾਨੂੰ ਸ਼ੋਰਟ ਹੈਂਡ ਆਉਂਦੀ ਹੈ ਤਾਂ ਤੁਹਾਡਾ ਈਜ਼ੀਲੀ ਜਿਹੜਾ ਇਹਦੇ ਵਿੱਚ ਸਿਲੈਕਸ਼ਨ ਹੋ ਜਾਵੇਗਾ ਤੇ ਆਰਾਮ ਨਾਲ ਤੁਹਾਨੂੰ ਜਿਹੜੀ ਵਧੀਆ ਸੈਲਰੀ ਤੁਸੀਂ ਨਾਲ ਲੈ ਸਕਦੇ ਹੋ 29,200, ਤੇ ਨਾਲ ਗਵਰਨਮੈਂਟ ਜਿਹੜੀ ਆਪਣੇ ਅਫੀਸ਼ੀਅਲ ਤੋਂ ਤੁਸੀਂ ਐਕਸਪੀਰੀਅੰਸ ਲੈ ਸਕਦੇ ਹੋ, ਠੀਕ ਹੈ। ਹਾਂ, ਹੁਣ ਦੇਖੋ ਲਿਖਿਆ ਹੋਣਾ ਨੋ ਕੈਂਡੀਡੇਟ ਜਿਹੜਾ ਕੰਸੀਡਰ ਕੀਤਾ ਜਾਏਗਾ। ਕੀ ਕੀਤਾ ਜਾਏਗਾ? ਜਿਹੜਾ ਪ੍ਰੋਫੀਸ਼ੀਐਂਸੀ ਟੈਸਟ ਹੋਣਾ ਨਾ ਤੁਹਾਡਾ, 8% ਮਿਸਟੇਕਸ ਤੁਹਾਨੂੰ ਰਿਲੈਕਸੇਸ਼ਨ ਮਿਲੇਗੀ। ਕੁਆਲੀਫਾਈਂਗ ਨੇਚਰ 10 ਮਾਰਕਸ ਨੇ ਐਂਡ 10 ਮਿੰਟ ਡਿਊਰੇਸ਼ਨ ਹੈਗਾ ਆ, ਠੀਕ ਹੈ ਜੀ। ਇਹ ਤੁਹਾਡਾ ਹੈਗਾ ਆ। ਹੋਰ ਇਹਦੇ ਵਿੱਚ ਦੇਖੋ ਨਾ ਰਾਜੇ, ਕੋਈ ਮੈਂਸ਼ਨ ਨਹੀਂ ਕੀਤਾ ਟੈਸਟ ਦਾ, ਮੈਂ ਬੜਾ ਹੈਰਾਨ ਆ। ਵੈਸੇ ਤਾਂ ਹਰ ਵਾਰ ਇੰਗਲਿਸ਼ ਤੇ ਆਪਣੇ ਜੀ ਜਨਰਲ ਨੌਲੇਜ ਦਾ 50 ਨੰਬਰ ਦਾ ਟੈਸਟ ਹੁੰਦਾ ਮੋਸਟਲੀ ਕਲਰਕ ਤੇ stenographer ਵਿੱਚ, ਬਟ ਇਹਨਾਂ ਨੇ ਐਤਕੀ ਕੁਛ ਪ੍ਰੋਸੀਜਰ ਹੀ ਚੇਂਜ ਕਰਤਾ ਨਵਾਂ ਸ਼ਹਿਰ ਵਾਲਿਆਂ ਨੇ। ਬਟ ਠੀਕ ਹੈ, ਜੋ ਵੀ ਉਹਨਾਂ ਦਾ ਕ੍ਰਾਈਟੀਰੀਆ ਹੈਗਾ ਸਾਨੂੰ ਮੰਨਣਾ ਪਏਗਾ ਤੇ ਸੌਖੀ ਗੱਲ ਹੈ ਵੈਸੇ, ਟੈਸਟ ਤੋਂ ਬਾਅਦ ਸਿੱਧਾ ਤੁਸੀਂ ਸ਼ੋਰਟ ਹੈਂਡ ਜਾਣਦੇ ਹੋ ਤਾਂ ਆਪਣਾ ਕੰਮ ਕਰ ਸਕਦੇ ਹੋ। ਬਾਕੀ ਜਾਣਕਾਰੀ ਵਧੀਆ ਲੱਗੀ ਤਾਂ ਰਾਜੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਦੀ ਨਾਲ ਵੀਡੀਓ ਅੱਛੀ ਲੱਗੀ ਹੈ ਤਾਂ ਲਾਈਕ ਜ਼ਰੂਰ ਕਰ ਦੇਣਾ ਰਾਜੇ, ਤੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਵੀ ਕਰ ਦਿਓ, ਕਿਉਂਕਿ ਕਰ ਭਲਾ ਸੋ ਹੋ ਭਲਾ। ਬਾਕੀ ਚੈਨਲ ਤੁਸੀਂ ਜਾ ਕੇ ਦੇਖ ਸਕਦੇ ਹੋ, ਬਹੁਤ ਸਾਰੀਆਂ ਵੀਡੀਓਜ਼ ਗਵਰਨਮੈਂਟ ਜੋਬ ਦੀਆਂ ਡੇਲੀ 4 ਤੋਂ 5 ਅਪਡੇਟ ਜਿਹੜੀਆਂ ਹੋ ਰਹੀਆਂ ਨੇ। ਜੇਕਰ ਤੁਸੀਂ ਗਵਰਨਮੈਂਟ ਜੋਬ ਦਾ ਸੁਪਨਾ ਦੇਖ ਰਹੇ ਹੋ ਆਪਣੇ ਲੋਕਲ ਡਿਸਟ੍ਰਿਕਟ ਵਿੱਚ ਜਾਂ ਸਟੇਟ ਵਿੱਚ, ਈਵਨ ਇੰਡੀਆ ਸਟੇਟ ਤੋਂ ਬਾਹਰ ਵੀ ਇੰਡੀਆ ਦੇ ਵਿੱਚ ਪੂਰੇ ਆਲ ਓਵਰ, ਤਾਂ ਤੁਸੀਂ ਚੈਨਲ ਜਾ ਕੇ ਦੇਖੋ, ਜਿਸ ਵੀ ਜੋਬ ਲਈ ਤੁਸੀਂ ਐਲੀਜੀਬਲ ਹੋ ਉਹ ਫਾਰਮ ਆਪਣਾ ਜ਼ਰੂਰ ਫਿਲ ਕਰੋ। Thank you so much, keep subscribe, keep sharing. ਪਰਮਾਤਮਾ ਸਰਬੱਤ ਦਾ ਭਲਾ ਕਰੇ ਜੀ। Thank you.